ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਸਾਢੇ ਬਾਰਾਂ ਹੋ ਗਏ ਨੇ, ਹੋਣ ਵਾਲੇ ਨੇਗੇ, ਪੰਜ ਚਾਰ ਮਿੰਟ ਰਹਿ ਗਏ। ਤੇ ਆਪਾਂ ਨੇ ਕੰਮ ਬਹੁਤ ਟਾਈਮ ਦੇ ਕਰੇ ਨੇ ਅੱਜ। ਇੱਕ ਦਿਨ ਕੰਮ ਹੀ ਹੁੰਦਾ, ਕੱਲ ਮੇਰਾ ਬਹੁਤ ਸੋਹਣਾ ਕੰਮ ਨਿਬੜ ਗਿਆ ਸੀਗਾ। ਅੱਜ ਬਸ ਕੰਮ ਕਰਕੇ ਪਏਗੀ, ਅੱਜ ਕੰਮ ਨੂੰ ਮਨ ਨਹੀਂ ਕਰਦਾ। ਬੋਰੀਆਂ ਕੱਲ ਦੀਆਂ ਧੋਤੀਆਂ ਪਈਆਂ ਨੇ, ਉਧੇੜਨੀਆਂ ਨੇ, ਪੱਲੀ ਸਿਉਣੀ ਹੈਗੀ ਦੂਰੀ ਬੋਰੀਆਂ ਦੀ, ਪਰ ਅੱਜ ਮਨ ਨਹੀਂ ਕਰਦਾ ਜਮੀ ਵੀ ਕੰਮ ਕਰਨ ਨੂੰ। ਚਾਰਾ ਟਾਈਮ ਹੋ ਗਿਆ, ਚਾਰੇ ਮਗਰੀ ਦਾਲ ਸਬਜ਼ੀ ਦਾ ਟਾਈਮ ਹੋ ਜਾਊਗਾ। ਪਤਾ ਨਹੀਂ ਇੱਕ ਦਿਨ ਕੰਮ ਹੁੰਦਾ, ਫਿਰ ਦੋ ਦਿਨ ਪਤਾ ਨਹੀਂ ਕੀ ਗੱਲ, ਜੀ ਜਾਂ ਨਹੀਂ ਕਰਦਾ ਕੰਮ ਕਰਨ ਨੂੰ। ਇੱਕ ਨੂੰ ਠੰਡ ਲੱਗੀ ਜਾਂਦੀ ਹੈ, ਠੰਡ ਹੋ ਗਈ ਹੈ ਬਹੁਤ ਜ਼ਿਆਦੇ। ਤੇ ਬਸ ਹੁਣ ਆਥਣ ਦੀ ਤਿਆਰੀ ਹੈ ਕਿ ਘੰਟਾ ਆਪਾਂ ਦਮ ਲੈ ਲਿਆ। ਤੇ ਆਲੂ ਲੈਤੇ ਨੇ, ਨਵੇਂ ਆਲੂ ਆ ਗਏ ਨੇ। ਆਏ ਤਾਂ ਕਿੱਦੇ ਦਿਨ ਪਹਿਲਾਂ ਦੋ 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 ਕਿਲੋ ਲੈ ਲੈਣੇ, ਬਾਹਰ ਤਾਂ ਲੈਤੇ ਨਹੀਂ, ਲੈਤੇ ਨਹੀਂ ਹੈਗੇ। ਆਲੂ ਹੀ ਬਾਹਲੇ ਮਹਿੰਗੇ ਨੇਗੇ, ਕੀ ਕਰੂ ਕੋਈ ਹਨਾ। ਇੱਕ ਹਰ ਇੱਕ ਸਬਜ਼ੀ ਦਾ ਸਰਦਾਰ ਆਲੂ, ਹਰ ਇੱਕ ਸਬਜ਼ੀ 'ਚ ਪੈਂਦਾ ਗਾ। ਗਾਜਰਾਂ ਕਰਨੀਆਂ ਨੇ ਤਾਂ ਵੀ ਆਲੂ, ਮਟਰ ਕਰਨੇ ਨੇ ਤਾਂ ਵੀ ਆਲੂ, ਗੋਭੀ ਕਰਨੀ ਹੈ ਤਾਂ ਵੀ ਆਲੂ।
ਸਰਦਾਰ ਨਹੀਂ ਹੁੰਦਾ, ਨਾਲੇ ਆਲੂ ਸਬਜ਼ੀਆਂ ਦਾ ਰਾਜਾ ਕਹਿੰਦੇ ਨੇ ਇਹਨੂੰ।
ਹਾਂ, ਸਰਦਾਰ ਹੀ ਆ ਫਿਰ, ਰਾਜਾ ਤੇ ਸਰਦਾਰ ਕੀ ਹੋਇਆ ਫਰਕ ਤਾਂ ਕੋਈ
ਕੀ ਹੈ?
ਸਰਦਾਰ ਤਾਂ ਥੋੜੇ ਹੁੰਦਾ ਹੁੰਦਾ, ਰਾਜੇ ਦੀ ਸਾਰੀ ਉਹ ਤੇ ਪਰਜਾ ਤੇ ਉਹ ਹੁੰਦਾ ਹੁਕਮ।
ਨਹੀਂ। ਹੋਰ ਫਿਰ ਸਰਦਾਰੀ ਹੈ, ਸਾਰੀਆਂ ਸਬਜ਼ੀਆਂ 'ਚ ਪੈਂਦਾ, ਸਰਦਾਰੀ ਆਲੂ ਬਣਦੀ ਆ।
ਉਹ ਗੱਲ ਬਣਨੀ, ਸਬਜ਼ੀਆਂ ਦਾ ਰਾਜਾ ਹੁੰਦਾ ਸੀ।
ਤੇ ਚੱਲ ਰਾਜਾ ਲਾਲਾ, ਸਰਦਾਰ ਲਾਲਾ, ਇੱਕੋ ਹੀ ਗੱਲ ਆ ਹਨਾ। ਤੇ ਰਾਜ ਉਹ ਕਰਦਾ, ਇਹ ਸਰਦਾਰ ਤੇ ਰਾਜ 'ਚ ਕੋਈ ਫਰਕ ਨਹੀਂ।
ਹੂੰ।
ਘਰ ਦਾ ਉਹ ਵੱਡਾ
ਨਾ ਜਦੋਂ
ਸਰਦਾਰੀ ਰਾਜ
ਰਾਜ ਵਾਲਾ ਰਾਜਾ ਹੋ ਜਾਂਦਾ।
ਫਿਰ ਇਹ ਜਦੋਂ ਰਾਜ ਆਇਆ, ਇਹਨੂੰ ਸੜਕ ਤੇ ਕਿਉਂ ਸੁੱਟਦੇ ਨੇ ਲੋਕ?
ਆ ਜਦੋਂ ਜੱਟਾਂ ਦੇ ਵਿਚਾਰਿਆਂ ਦੇ
ਹਾਂ।
ਹੈ?
ਉਹ ਹੋ ਗਏ, ਤੂੰ ਦੇਖੀ ਜਦੋਂ ਸਾਰੇ ਕਿਸਾਨਾਂ ਨੇ ਪੱਟ ਲਏ, ਸੜਕਾਂ ਤੇ ਰੁੜਨਗੇ। ਔਰ ਉਹ ਕਿੱਧਰ ਜਾਊ ਇਹਦੀ ਰਾਜੀ ਰਾਜ ਭਾਗ,
ਉਦੋਂ ਰਾਜ ਉਦੋਂ ਰਾਜ ਭਾਗ ਉੱਡ ਜੂ ਵਿਚਾਰੇ ਦਾ।
ਔਰ ਉਹ ਰਾਜ ਭਾਗ ਉੱਡ ਜਾਂਦਾ। ਜਦੋਂ ਕਿਸਾਨਾਂ ਦੇ ਹੱਥ 'ਚ ਆ ਜੂ ਫਸਲ ਵਿਚਾਰੀ, ਉਹ ਤਾਂ ਬੇਕਦਰੀ ਹੋ ਜੂ ਇਹਦੀ ਹਨਾ।
ਹੂੰ। ਕੱਲ ਇੱਕ ਬੁੜਾ ਨੀ ਕਹਿੰਦਾ ਸੀ, ਅੱਗੇ ਅੱਗੇ ਜੀਰੀ ਕਣਕ ਫਸਲ ਕਹਿੰਦੇ ਵੇਚ ਕੇ ਆਉਣੇ ਆ, ਹੁਣ ਕਹਿਣਗੇ ਸਿੱਟ ਕੇ ਆਉਣੇ ਮੰਡੀ 'ਚ।
ਹੂੰ ਹੂੰ ਉਹ ਫਿਰ ਸਿੱਟਣੀ ਹੁੰਦਾ ਹੁਣ, ਵਿਕਦੀ ਤਾਂ ਹੈ ਨਹੀਂ।
ਹੋਰ ਕਹਿਣਗੇ ਵਿਕਦੀ ਤਾਂ ਆਪਣੀ ਸਿੱਟਣ ਹੋ ਜਾਣਾ।
ਆ ਹੁਣ ਵਿਚਾਰੇ ਅੱਧੇ ਫਸਲਾਂ ਵੇਚਣ ਲੱਗ ਗਏ ਕਿਸਾਨ, ਵਿਕਦੀ ਨਹੀਂ, ਆਲਾ ਮੱਥਾ ਮਾਰ ਕੇ ਖਰਚਾ ਕਰਕੇ ਬਹਿ ਜਾਂਦਾ ਗਾ।
ਹੂੰ। ਅੱਜ ਦੀ ਜੀਰੀ ਹੁਣ ਤੱਕ ਚੱਕੀ ਆ, ਹਜੇ ਇਹ ਨੀ ਪਤਾ ਪਈ ਹੋਵੇ ਕਿਸੇ ਮੰਡੀ 'ਚ।
ਹੋਰ ਹੁਣ ਵਿਕਦੀ ਨਹੀਂ, ਫਸਲ ਹੀ ਨਹੀਂ ਵਿਕਦੀ। ਜਾਂ ਤਾਂ ਤੁਸੀਂ ਐ ਕਰੋ ਭਾਈ ਆਪਦੇ ਜੋਗਰੀ ਲਾ ਲਓ, ਜੱਟ ਆਪਦੇ ਜੋਗਰੀ ਲਾ ਲੈ ਖਾਣ ਜੋਗਰਾ।
ਹੂੰ।
ਨਹੀਂ ਲੈਂਦੀ ਨੀ ਕਿਸਾਨ ਕੋਈ ਵੀ ਚੀਜ਼ ਆ। ਆਈ ਲਸਣ ਘੱਟ ਲਾਇਆ ਤੀ ਪਰ ਲੋਕਾਂ ਨੇ, ਐਤਕੀਂ ਲਸਣ ਦਾ ਸਿਰਾ ਹੋਇਆ ਪਿਆ, ਇੰਨਾ ਮਹਿੰਗਾ ਹੋਇਆ ਪਿਆ, ਚਾਰ ਸੌ ਨੂੰ ਕਿਲੋ, ਸਾਢੇ ਚਾਰ ਸੌ ਨੂੰ ਕਿਲੋ ਐ ਵਿਕਦਾ ਗਾ।
ਮੈਂ ਆਖਿਆ।
ਹਾਂ, ਤੇ ਸਰਦਾਰ ਜੀ ਵਗ ਗਏ ਨੇ, ਚਾਚੇ ਨੇ ਬੋਲ ਮਾਰ ਲਿਆ, ਕੰਮ ਗਏ ਨੇ। ਵਾਹਿਗੁਰੂ ਕਰੇ ਆਪਣਾ ਕੰਮ ਨਹੀਂ ਹੋ ਜੀ ਅੱਜ।
ਤੇ ਜਿਹੜੇ ਵੀ ਆਪਾਂ ਕੰਮ ਜਾਂਦੇ ਹਾਂ, ਹੋ ਜੇ ਕੰਮ ਤੇ ਖੁਸ਼ਖਬਰੀ ਮਿਲ ਜੇ ਆਪਾਂ ਨੂੰ। ਤੇ ਬਾਕੀ ਹੁਣ ਮੈਂ ਧਰ ਦਿਆਂਗੀ ਆਲੂ ਧੋ ਕੇ ਉਬਲਵੇਂ ਉਬਲਵੇਂ ਆਲੂ ਬਣਾਵਾਂਗੇ ਤੇ ਉਬਲਵੇਂ ਆਲੂ ਧਨੀਆ ਧੁਨੀਆ ਪਾ ਕੇ ਬਣਾ ਲਾਂਗੇ। ਤੇ ਕੋਈ ਸਬਜ਼ੀ ਲੈਣ ਦੀ ਨਹੀਂ ਹੈਗੀ, ਮਟਰ ਉਦੋਂ ਮਹਿੰਗੇ ਨੇ, ਅਸਮਾਨੀ ਚੜ੍ਹ ਗਏ ਨੇ ਭਾਅ ਸਾਰੀਆਂ ਸਬਜ਼ੀਆਂ ਦੇ। ਜਦੋਂ ਕਿਸਾਨ ਘਰੇ ਲਾ ਲੈਂਦਾ ਹੈ ਨਾ, ਤੇ ਉਹਦੀ ਸਬਜ਼ੀ ਦੀ ਕਦਰ ਨਹੀਂ ਹੈਗੀ। ਤੇ ਵਿਚਾਰੇ ਕੀ ਕਰਨ, ਆਪਦੇ ਜੋਗਰੀ ਲਾ ਲੈਂਦੇ ਨੇ। ਤੇ ਇੱਕ ਨਾ ਲਾ ਕੇ ਵੀ ਕੀ ਕਰੂ, ਸਾਡੇ ਤਾਂ ਰੋਜ਼ ਵਾਲੇ ਹੋ ਗਏ, ਰੋਜ਼ ਨਹੀਂ ਛੱਡਦੇ ਹੈਗੇ ਸਬਜ਼ੀ, ਪਤਾ ਨਹੀਂ ਕੀ ਗੱਲ। ਤੇ ਘਰੀਂ ਲਾਇਆ ਹੋਇਆ ਪਾਲਕ ਮੇਥਾ ਵੀ ਐਤਕੀ ਲੇਟ ਤੋਂ ਲੇਟ ਹੋ ਗਿਆ, ਪਾਲਕ ਮੇਥੇ ਵੀ ਲੇਟ ਹੋ ਗਏ ਨੇ। ਤੇ ਲੋ ਜੀ, ਹੁਣ ਆਪਾਂ ਨੇ ਕੰਮ ਸਵੇਰ ਦੇ ਕਰ ਲਏ ਨੇ, ਗੱਲਾਂ ਬਾਤਾਂ ਵੀ ਕਰ ਲਈਆਂ ਨੇ, ਆਪਣਾ ਜਿਹੜੇ ਅਧੂਰੇ ਕੰਮ ਨੇ ਉਹ ਕਰ ਲਈਏ। ਕਰਨ ਵਾਲੇ ਦੇਖਾਂਗੇ ਹੁਣ ਕੱਲ੍ਹ ਕੁੱਲ ਨੂੰ ਹੀ ਦੇੜੂ ਬੋਰੀਆਂ। ਮੈਂ ਜਮੀ ਮਨ ਨਹੀਂ ਕਰਦਾ, ਪਤਾ ਨਹੀਂ ਕੀ ਗੱਲ ਹੈਗੀ ਹੈ। ਕੱਲ੍ਹ ਮੇਰਾ ਸਾਰਾ ਦਿਨ ਇੰਨਾ ਸੋਹਣਾ ਕੰਮ ਨਿਬੜਿਆ ਸੀ, ਪਤਾ ਨਹੀਂ ਬਾਹਲੀ ਸੋਹਣੀ, ਪਤਾ ਨਹੀਂ ਨਜ਼ਰ ਲੱਗ ਗਈ ਹੈ, ਪਤਾ ਨਹੀਂ ਕੀ ਲੱਗ ਗਿਆ। ਤੇ ਹੁਣ ਆਲੂ ਧੋਵਾਂ, ਮਿੱਟੀ ਲੱਗੀ ਪਈ ਆ, ਨਵੇਂ ਆਲੂ ਨੇ, ਧੋ ਕੇ ਫਿਰ ਰਿੱਝਣੇ ਤਰ੍ਹਾਂ ਹਰੇ ਪਾਸ। ਲੋ ਜੀ, ਤੁਹਾਨੂੰ ਖੁਸ਼ਖਬਰੀ ਦੱਸਦੇ ਹਾਂ, ਦੋ ਤਿੰਨ ਦਿਨ ਹੋ ਗਏ ਤੇ ਤੁਸੀਂ ਕਹਿ ਤੁਸੀਂ ਪੁੱਛਦੇ ਤੇ ਓਟਾ ਕਿਉਂ ਨਹੀਂ ਕਰਾਇਆ। ਤੇ ਆਪਾਂ ਨੇ ਅੱਜ ਨਵੀਂ ਚੀਜ਼ ਲਿਆਂਦੀ ਆ ਘਰੇ। ਉਹ ਨਵੀਂ ਚੀਜ਼ ਕਿਹੜੀ ਹੈ ਜੀ? ਅਸੀਂ ਕਈ ਦਿਨਾਂ ਦੀ ਭਾਲ ਦੇ ਵਿੱਚ ਸੀਗੇ ਤੇ ਆਪਾਂ ਲਿਆਂਦੀ ਆ ਜੀ ਅੱਜ ਗੱਡੀ। ਐਂ ਤਾਂ ਮੈਨੂੰ ਵੀ ਨਹੀਂ ਪਤਾ ਕਿਹੜੀ ਲਿਆਂਦੀ ਹੈ, ਕਿਵੇਂ ਦੀ ਲਿਆਂਦੀ ਹੈ। ਤੇ ਚਾਰ ਪੰਜ ਦਿਨ ਹੋ ਗਏ ਸੀ ਲੱਭਦੇ ਸੀਗੇ, ਗੱਡੀ ਸਾਨੂੰ ਵਧੀਆ ਮਿਲ ਗਈ ਹੈ। ਸਰਦਾਰ ਜੀਆਂ ਨੇ ਫੋਨ ਕੀਤਾ ਤੇ ਕਹਿੰਦੇ ਅਸੀਂ ਆ ਗਏ ਹਾਂ, ਆਉਣੇ ਆ, ਕਹਿੰਦੇ ਗੱਡੀ ਲੈ ਲਈ, ਤੁਰ ਦਿਆਂਗੇ ਉੱਥੋਂ। ਤੇ ਚਲੋ ਜੋ ਵੀ ਆਪਣਾ ਸ਼ਗਨ ਆ ਤੇਲ ਚੋਣ ਦਾ ਹਨਾ, ਉਹ ਕਰਾਂਗੇ। ਮੈਂ ਤੇ ਦੇਖਿਆ ਸੀ ਕੋਈ, ਮੈਂ ਕਿਹਾ ਕੋਈ ਹੋਊਗਾ, ਕੋਈ ਵੀ ਨਹੀਂ ਸੀਗਾ, ਤੇਲ ਮੈਨੂੰ ਚੋਣਾ ਪਊ। ਅੱਜ ਬੀਬੀ ਵੀ ਨਹੀਂ ਹੈਗੀ ਘਰੇ ਤੇ ਮਾਸੀ ਵੀ ਨਹੀਂ ਹੈਗੀ ਘਰੇ, ਚਾਚਾ ਜੀ ਸਰਦਾਰ ਜੀਆਂ ਦੇ ਨਾਲ ਗਏ ਨੇਗੇ ਗੱਡੀ ਲੈਣ। ਤੇ ਅੱਜ ਅਸੀਂ ਬਹੁਤ ਖੁਸ਼ ਹਾਂ ਤੇ ਜਿਹਦਾ ਤੇ ਬਾਅਦ ਵਿੱਚ ਭੈਣਾਂ ਵੀਰਾਂ ਦਾ ਧੰਨਵਾਦ ਹਨਾ, ਸਾਨੂੰ ਸਪੋਰਟ ਕਰਦੇ ਨੇ ਜਿਹੜੇ। ਲੋ ਜੀ, ਆਪਾਂ ਨੇ ਤੇਲ ਪਾ ਲਿਆ ਕੌਲੀ ਦੇ ਵਿੱਚ, ਸਰਦਾਰ ਜੀ ਹੋਰੀ ਆਉਣ ਵਾਲੇ ਨੇਗੇ। ਤੇ ਅੱਜ ਮੈਂ ਬਹੁਤ ਖੁਸ਼ ਆਂਗੀ ਤੇ ਅੱਜ ਸਾਡੇ ਲਈ ਦਿਨ ਸੁਹਾਵਣਾ ਸੀਗਾ। ਤੇ ਤੁਹਾਨੂੰ ਪਤਾ ਹੀ ਹੈ ਜੀ, ਠੰਡ ਦੇ ਵਿੱਚ ਗੱਡੀ ਬਿਨਾਂ ਨਹੀਂ ਸਰਦਾ ਸੀਗਾ ਤੇ ਆਪਣੀ ਗੱਡੀ ਆ ਗਈ ਤੇ ਚਲਦੀ ਲੈਤੀ ਹੈਗੀ। ਤੇ ਕਈ ਦਿਨਾਂ ਦੇ ਭਾਲ ਦੇ ਵਿੱਚ ਸੀਗੇ ਤੇ ਜਿਵੇਂ ਆਪਾਂ ਤੋਂ ਵਾਹਿਗੁਰੂ ਜੀ ਨੇ ਹੁਣ ਚੱਲਦੀ ਗੱਡੀ ਦਵਾਤੀ, ਫੇਰ ਕਿਤੇ ਨਵੀਂ ਵੀ ਆ ਜਾਊਗੀ। ਚਲੋ ਹਨਾ, ਵਾਹਿਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ ਹਨਾ। ਤੇ ਆਪਾਂ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਦੇਗ ਵੀ ਕਰਾਵਾਂਗੇ, ਧੰਨਵਾਦ ਕਰਾਂਗੇ ਮਹਾਰਾਜ ਜੀ ਦਾ। ਚਲੋ ਜੀ, ਆ ਜਾਣ ਦੋ, ਫਿਰ ਦਿਖਾਉਣਾ ਤੁਹਾਨੂੰ, ਠੀਕ ਆ।
ਵਾਹਿਗੁਰੂ।
ਹਾਂ, ਬੋਲ ਕਿਉਂ ਲੰਘ ਗਈ?
ਹੋਰ ਚਾਚੀ ਹੋਰੀ ਕੀ ਕਹਿ ਰਹੇ ਨੇ?
ਸ਼ਗਨ ਦੇ ਪਹਿਲਾਂ ਕਹਿੰਦੇ ਸਾਨੂੰ।
ਇਹ ਬੋਰੀ ਤੋਂ ਨਹੀਂ ਲੰਘਦੀ ਹੈਗੀ।
ਵਾਹਿਗੁਰੂ।
Thank you ਮਹਾਰਾਜ ਦਾ।
ਲੈ ਭੈਣੇ, ਲੈ ਭੈਣੇ, ਵਧਾਈਆਂ ਤੁਹਾਨੂੰ ਬਹੁਤ ਬਹੁਤ ਹੈ।
ਮਹਾਰਾਜ ਸਭ ਨੂੰ ਵਧਾਵੇ ਬਈ। ਲੋ ਜੀ ਭੈਣ, ਅੱਜ ਭੈਣ ਨੇ ਬਣਾਈ ਆ ਵੀਡੀਓ, ਕੋਈ ਘਰੇ ਨਹੀਂ ਸੀ ਹੈਗਾ।
ਐ ਜਗੇ ਜੀ ਮੇਰੇ ਤੋਂ ਬਣੀ।
ਉਹ ਦੂਜੀ ਗੱਡੀ ਵਾਲੇ, ਦੂਜੇ ਆ ਦੂਜੇ
ਇੱਥੋਂ ਮੈਂ ਕਿਹਾ ਨਾਲ ਲੰਘ ਗਏ।
ਨਾ ਨੰਗ ਜੂਗੀ, ਨੰਗ ਜੂਗੀ ਆ ਟਾਕੀ ਨਾਲ ਲੱਗ ਜੇ ਨਾਲ। ਟਰੈਕਟਰ ਸੀਗਾ ਉਰੇ ਤਾਂ ਹੀ ਮੈਂ ਆ ਜਾਓ ਭੈਣੇ,
ਚੱਲ ਬਾਈ ਕਹਾਂ ਬਾਈ ਚਲੋ।
ਨੰਗ ਜੂਗੀ ਗੱਡੀ ਤਾਂ ਹਨਾ,
ਮੈਂ ਕਿਹਾ ਆ ਨਾ ਵੱਜੇ ਵਿੱਚ।
ਸ਼ੀਸ਼ੇ ਅੰਦਰ ਆ, ਸ਼ੀਸ਼ੇ ਮੋੜ ਦੋ ਜਾ ਕੇ।
ਟਰੈਕਟਰ ਹੀ ਬਣਾ ਕਰ ਦਿੰਦਾ।
ਹੋਰ ਥਾਂ ਨਹੀਂ ਸੀ ਹੈਗਾ। ਉਹ ਚਾਚੀ ਹੋਰੀ ਅੱਛਾ, ਮੈਂ ਤਾਂ ਚਾਹ ਚੂ ਬਣਾਈ ਬੈਠੀ ਸੀ, ਮੈਂ ਆਉਣਾ ਭੱਜ ਭੱਜ ਕੰਮ ਕਰੇ, ਮੈਂ ਕਿਹਾ ਆਉਣ ਵਾਲੇ ਨੇਗੇ।
ਮਗਰ ਗੋਰੀ ਗੋਰੀ ਸੋਹਣੀ ਆ ਗੱਡੀ, ਜਮਾ ਨਵੇਂ ਵਰਗੀ ਆ।
ਹਾਂ ਨਵੀਂ ਹੋਈ ਆ, ਪਤਾ ਉੱਨੀ ਮਾਡਲ ਕਹਿੰਦੇ ਨੇ, ਪਤਾ ਨਹੀਂ ਅਠਾਰਾਂ ਮਾਡਲ ਕਹਿੰਦੇ ਨੇ, ਨਵੀਂ ਆ ਨਵੀਂ। ਹਾਂ ਫਿਰ ਹੁਣ ਪਤਾ ਲੱਗੂ ਪੁੱਸੇ ਤੋਂ ਹੀ ਹੋਰ ਕੱਲ ਦੇਖ ਕੇ ਆਏ ਸੀਗੇ ਤੇ ਜਾ ਕੋ ਉਹੀ ਆ ਕੋ ਹੋਰ ਆ।
ਅੱਛਾ,
ਕੀ ਬੋਰੀ ਲੱਗ ਗਈ ਉਹ ਨਾਲ? ਨਹੀਂ ਰੇਤਾ ਪੂੰਝ ਲੱਗੀ ਤਾਂ ਕਾਹਨੂੰ। ਉਹ ਪਤਾ ਨੀ ਕਿਹਦੇ ਟਰੈਕਟਰ ਤੋਂ ਡਿੱਗੀ ਆ ਬੋਰੀ।
ਮੈਂ ਨਾ ਕਿਤੇ ਤੁਹਾਡੀ ਆ, ਤੁਸੀਂ ਡੇਗੀ ਆ।
ਨਾ ਨਾ ਸਾਡੇ ਟਰੈਕਟਰ ਤੋਂ ਨਹੀਂ, ਪਤਾ ਨੀ ਕਿਹਦੇ ਟਰੈਕਟਰ ਤੋਂ ਡਿੱਗੀ ਆ, ਜਿਹਦੇ ਜਿਹੜੀ ਕਣਕ ਬੀਜੀ ਹੈਗੀ। ਚਾਚੇ ਹੋਰੀ ਐਂ ਕਹਿੰਦੇ ਨੇ, ਕਹਿੰਦੇ ਤੇਲ ਚ ਪਾਈ ਦੇ, ਹੋਰ ਭੈਣ ਕੇ ਮਿਸਤਰੀ ਲੱਗੇ ਹੋਏ ਨੇਗੇ।
ਉਹ ਤਾਂ ਹੁਣ ਗਏ ਹੋਣਗੇ, ਚਾਹ ਨਾਲ ਲਿਆਓ।
ਹਾਂ ਹਾਂ ਖਾਣ ਨੂੰ ਲਿਆਤਾ ਹੋਊਗਾ ਸਮਾਨ, ਫੜਾ ਦਾਂਗੇ ਉਹਨਾਂ ਨੂੰ ਪਿਆ ਘਰੇ ਵੀ।
ਨਾ ਕਰੇ ਆਪਣੇ ਉਹ ਪਰਸੋਂ ਨਹੀਂ ਆਏ ਸੀ ਚੌਥੇ ਭਾਣਜੀ ਕੋਲ ਮੁੰਡਾ।
ਕੌਣ? ਅੱਛਾ ਵਧਾਈਆਂ ਸੋਨੂੰ। ਹਾਂ ਮੈਂ ਕਿਹਾ ਅੱਠ ਨੇ ਦਿਨ ਸੇ ਭੇਜੇ ਹਨਾ।
ਹਾਂ, ਉਹ ਸੱਸ ਸਹੁਰਾ ਸੀ ਉਹ।
ਅੱਛਾ ਅੱਛਾ, ਜਿਹੜੀ ਬਾਹਰ ਗਈ ਆ ਕੈਨੇਡਾ।
ਹਾਂ ਹਾਂ ਹਾਂ
ਚੱਲ ਵਧੀਆ, ਵਾਹਿਗੁਰੂ ਨੇ ਵਧੀਆ ਸੁਣ ਲਈ ਹਨਾ।
ਹਾਂ।
ਆ ਜਾਓ ਲਿਆਓ। ਲੋ ਜੀ ਆਪਾਂ ਫੇਰ ਮਿਲਦੇ ਆਂ। ਤੇ ਹੁਣ ਚਾਹ ਮੈਂ ਇਹਨਾਂ ਨੇ ਜਦੋਂ ਫੋਨ ਕੀਤਾ ਫੱਟ ਦੇ ਨੇ ਚਾਹ ਬਣਾ ਕੇ ਜੱਗ 'ਚ ਪਾਈ।
ਪਰਮਾਤਮਾ ਨੇ ਸੋਹਣਾ ਦਿਨ ਲਿਆਂਦਾ ਬਈ, ਹਨਾ।
ਹੋਰ ਭੈਣੇ ਗੱਡੀ ਬਿਨਾਂ ਜਮੀ ਨਹੀਂ ਸਰਦਾ।
ਬਹੁਤ ਔਖਾ ਵੀ ਆ ਸਰਦੀ ਚ ਤਾਂ, ਬਾਕੀ ਕੁੜੀਆਂ ਵੱਡੀਆਂ ਹੋ ਗਈਆਂ ਵੀ ਹੁਣ ਐ ਨਹੀਂ ਹੈਗਾ ਵੀ ਐ ਧੁੰਦਾਂ ਚ ਥੋੜਾ ਤੋਰ ਕੇ ਲੈ ਜਾਇਆ ਕਰੋਗੇ ਜਵਾਕਾਂ ਨੂੰ ਸਕੂਟਰੀਆਂ ਤੇ ਜਾ।
ਹੋਰ ਹਾਂ ਹੁਣ ਸੁਖਮਨ ਤਾਂ ਪਹਿਲੀ ਕਹੀ ਜਾਂਦੀ ਆ ਮੰਮੀ ਗੱਡੀ ਆ ਉਹ ਆਗਾ। ਹੋਰ ਹੁਣ ਸਾਨੂੰ ਬਰਾਂਡਾ ਵੀ ਪਾਉਣਾ ਪਊ ਗੱਡੀ ਖਾਤਰ।
ਸਭ ਕੁਝ ਹਾਂ।
ਲੋ ਜੀ,
ਹਲੇ ਦਰਵਾਜ਼ੇ 'ਚ ਹੀ ਖੜ ਜਾ, ਪਰ ਦਰਵਾਜ਼ੇ ਦਾ ਉਧਰ ਇੱਧਰ ਦੀ ਤਾਂ ਗੇਟ ਆ ਨਹੀਂ, ਦਰਵਾਜ਼ੇ 'ਚ ਨਹੀਂ ਜਾਣਾ।
ਲੋ ਜੀ, ਪਾਪਾ ਜੀ ਵੀ ਦੇਖ ਗਏ, ਸਾਰੇ ਖੁਸ਼ ਖੁਸ਼ ਫਿਰਦੇ ਨੇ ਤੇ ਤੁਹਾਨੂੰ ਦਿਖਾਉਣਾਂਗੇ ਹੁਣ ਦਾ ਸਰਦਾਰ ਜੀ।
ਗਰਮਣ ਦੇਖੋ ਭਈ ਆਪਦੀ ਗੱਡੀ।
ਆ ਗਈ।
ਕਿੰਨੇ ਮਾਡਲ ਹੈ ਜੀ ਇਹ?
ਇਹ ਉੱਨੀ, ਦੋ ਹਜ਼ਾਰ ਉੱਨੀ,
ਅੱਛਾ, ਦੋ ਹਜ਼ਾਰ ਉੱਨੀ ਮਾਡਲ।
ਉੱਨੀ ਮਾਡਲ, ਸਵਿਫਟ ਡਿਜ਼ਾਇਰ ਹੈ, ਆਹੋ ਜ਼ੈਡ ਡੀ ਆਈ ਹੈ,
ਹੂੰ ਅੱਛਾ,
ਬੀਬੀ
ਟੌਪ ਮਾਡਲ ਹੈ।
ਟੌਪ ਮਾਡਲ।
ਡਿਜ਼ਾਇਰ ਨਹੀਂ ਹੈਗੀ, ਇਹ ਤਾਂ ਮੇਰੇ ਮੂੰਹ ਚੋਂ ਹੀ ਨਿਕਲ ਗਿਆ।
ਅੱਛਾ,
ਟੌਪ ਮਾਡਲ ਹੈ।
ਲੌਕ ਖੋਲੀ
ਉਸ ਬਟਨ ਵਾਲੇ ਖੁੱਲਿਆ ਹੀ ਉੱਤੇ ਲੋਕ ਤਾਂ ਲੈ
ਨਾ ਬੰਦਾ।
ਲੈ ਖੁੱਲਾ ਗਾ ਪੁੱਤ, ਮੈਂ ਟਾਕੀ ਖੋਲ ਕੇ ਦੇਖੀ ਹੈ ਵਿੱਚੋਂ। ਦੇਖੋ ਜੀ, ਸਫਾਈ ਵਾਲੀ ਬਹੁਤ ਗੱਡੀ ਹੈ, ਬਹੁਤ ਵਧੀਆ, ਸੀਟਾਂ ਸੂਟਾਂ ਵਧੀਆ ਨੇਗੀਆਂ ਤੇ ਪੈਸੇ ਵੀ ਵਧੀਆ ਹੀ ਲੱਗੇ ਨੇਗੇ ਤੇ ਪੈਸੇ ਵੱਧ ਵਧੀਆ ਲੱਗ ਗਏ ਪੈਸੇ, ਜਿਹੇ ਜਿਹਾ ਮਾਲ ਉਹੋ ਜਿਹਾ ਮੁੱਲ।
ਪੈਸੇ ਉਹਦੇ ਲੱਗ ਗਏ।
ਇਹ ਛੇ ਲੱਖ ਨੱਬੇ ਹਜ਼ਾਰ ਦੀ ਪੈ ਗਈ ਆਪਾਂ ਨੂੰ ਗੱਡੀ ਤੇ
ਮੋਹਾਲੀ ਦਾ ਨੰਬਰ ਹੈ ਪੰਜਾਬ ਦਾ।
ਮੋਹਾਲੀ ਦਾ ਨੰਬਰ ਹੈਗਾ। ਦੇਖ ਲਓ ਜੀ ਗੱਡੀ। ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਹਨਾ, ਕਿਰਪਾ ਕੀਤੀ ਹੈ ਮਹਾਰਾਜ ਨੇ। ਆਪਾਂ ਬੰਦਾ ਕੁਛ ਨਹੀਂ ਕਰ ਸਕਦਾ ਹੁੰਦਾ ਤੇ ਵਾਹਿਗੁਰੂ ਕਿਰਪਾ ਕਰੇ ਤਾਂ ਆਪਾਂ ਨੂੰ ਸਾਰੀ ਚੀਜ਼ ਬਣ ਜਾਂਦੀ ਹੈ ਤੇ ਆਸ ਰੱਖੇ, ਬਾਕੀ ਆਸ ਨਾ ਛੱਡੇ ਹਨਾ। ਤੇ ਵਾਹਿਗੁਰੂ ਨੇ ਵਧੀਆ ਸੁਣ ਲਈ, ਸਭ ਦੀ ਸੁਣੇ ਜਿਵੇਂ ਮੇਰੀ ਸੁਣੀ ਹੈ, ਵਾਹਿਗੁਰੂ ਸਭ ਦੀ ਸੁਣੇ ਤੇ ਸਾਥ ਸਭ ਦਾ ਦੇਵੇ ਵਾਹਿਗੁਰੂ।
ਕੀ ਕਰਦਾ ਹੁਣ?
ਹੁਣ ਇਹ ਪਤਾ ਨਹੀਂ ਕੀ ਕਰੀ ਨੇ, ਹੁਣ ਸਕੂਲੋਂ ਆਈ ਜਾਂਦੀਆਂ, ਹੁਣ ਚਾਅ ਚੜਿਆ ਪਿਆ ਇਹਨਾਂ ਨੂੰ ਵੀ ਬਸ ਗੱਡੀ ਲੈ ਲਈ। ਰਾਤ ਦੇ ਕਰੀ ਜਾਂਦੇ ਨੇ, ਡੈਡੀ ਆਪਾਂ ਕਦੋਂ ਲਿਆਵਾਂਗੇ, ਡੈਡੀ ਆਪਾਂ ਕਦੋਂ ਲਿਆਵਾਂਗੇ। ਇਹ ਗੱਡੀ ਤੇ ਦੋ ਤਿੰਨ ਦਿਨਾਂ ਦੀ ਅੱਖ ਸੀ ਸਰਦਾਰ ਜੀ ਦਾ, ਜੀ ਵੀ ਸੀ ਇਹ ਗੱਡੀ 'ਚ। ਚਲੋ ਹਨਾ ਜੀ ਪੂਰਾ ਹੋ ਗਿਆ ਤੇ ਹੁਣ ਵਾਧਾ ਕਰੇ, ਲੋਹਾ ਵਾਧੇ ਵਾਲਾ ਹੋਵੇ ਹਨਾ।
ਹੂੰ
ਅੱਜ ਦਿਨ ਹੈਗਾ ਜੀ ਸ਼ੁੱਕਰਵਾਰ।
ਸ਼ੁੱਕਰਵਾਰ।
ਬੀਬੀ ਅੱਜ ਮਾਸੀ ਨਾਲ ਗਈ ਹੋਈ ਆ ਕੱਪੜਾ ਲੈਣ, ਇੱਧਰੋਂ ਲਿਆਂਦੀ ਸੀ ਆਪਾਂ ਜੀ ਮਠਿਆਈ ਨਾ ਉੱਥੇ ਧਨੌਲੇ।
ਅੱਛਾ, ਸੰਗਰੂਰ ਗਏ ਹੋਏ ਨੇ ਉਹ ਮਸਲੇ।
ਹਾਂ, ਇੱਧਰ ਲਿਆਂਦੀ ਆ ਜੀ ਆਪਾਂ ਨੇ ਮਠਿਆਈ ਤੇ ਇਹ ਬੀਬੀ ਦੀਆਂ ਤਿੰਨ ਭਤੀਜੀਆਂ ਨੇ, ਦੋ ਗੁਰਦੁਆਰਾ ਸਾਹਿਬ ਦੇ ਡੱਬੇ, ਆਹ ਡੱਬੇ ਲਿਆਂਦੇ ਨੇ, ਹੋਰ ਇੱਕ ਭੂਆ ਜੀ ਦਾ ਡੱਬਾ। ਹਾਂ ਪੁੱਤ, ਦੇਖ ਲੈ, ਖੁਸ਼ ਹੈ? ਤੜਕੇ ਆਪਾਂ ਅਰਦਾਸ ਕਰਾਵਾਂਗੇ ਗੁਰਦੁਆਰਾ ਸਾਹਿਬ, ਰਸਤ ਫੜਾ ਕੇ ਆਵਾਂਗੇ ਹੱਥ ਨੇ ਦੇਖ। ਸੁਣਦਾ ਹੂੰ ਕੁਛ ਨਹੀਂ ਸੁਣਦਾ ਹੈਗਾ, ਨਿਕਲਿਆ ਬਾਹਰੇ, ਪੈਰ ਝਾੜ ਕੇ ਚੜੀ ਮਟਿਆਰੇ ਹੈ ਗੱਡੀ ਆ ਸਕੀਨ ਜੱਟ ਦੀ। ਜੁੱਤੀ ਲੈ ਲਾ, ਪੈਰ ਲਾ ਲਾ, ਕੁਛ ਲਾ ਲਾ। ਚਲੋ ਜੀ,
ਕੀ ਕਰਨ ਲੱਗੀ ਹੁਣ?
ਹੁਣ ਧਾਰਾਂ ਕੱਢ ਗਈ, ਧਾਰਾਂ ਨੂੰ ਵੀ ਜਿਹੜਾ ਕੰਮ ਨੂੰ ਮੈਂ ਹੱਥ ਪਾ ਲਾ ਹੋ ਜਾਂਦਾ, ਬਾਕੀ ਦੂਜਾ ਉੱਥੇ ਹੀ ਪਿਆ ਰਹਿੰਦਾ ਗਾ।
ਅੱਛਾ,
ਉਹ ਗੱਡੀ ਦੇ ਸਰਾਣੇ ਖੜਿਓ ਪਿਓ ਤੀ। ਹੁਣ ਜੇ ਕੰਮ ਕਰੋਗੇ ਫੇਰ ਹੀ ਉਹ ਹੈਗਾ।
ਪੁਰਾਣੇ ਖੜਨ ਘੰਟੇ ਨਾਲ ਹੀ ਉਹ ਹੋ ਗਿਆ ਹੈ।
ਹੋਰ ਦਿਨ ਤਾਂ ਮਾੜੇ ਮਾੜੇ ਨੇਗੇ, ਮਾੜੇ ਮਾੜੇ ਦਿਨ ਨੇਗੇ।
ਹੁਣ ਇਹ ਤੇ ਇੱਥੇ ਹੀ ਕਾ ਕੱਪੜਾ ਪਾਵਾਂਗੇ।
ਹਾਂ।
ਗੱਡੀ ਸਾਡੇ ਤਾਂ ਗੱਡੀ ਖੜਾਉਣ ਨੂੰ ਥਾਂ ਨਹੀਂ ਹੁਣ, ਜਿਹੜੇ ਪੈਸੇ ਤੇ ਗੱਡੀ ਤੇ ਲਾ ਦੇ,
ਕਢਾਉਣ ਨੂੰ ਤਾਂ ਉਹਦੀ ਸੋਨੀ ਨੂੰ ਸੱਦਾ ਉਹ ਦੇੜ ਦਾਂਗੇ ਫੋਨ ਕਰਕੇ, ਗਾਹਾਂ ਪੱਕੇ ਚ ਖੜਾ ਦਾਂਗੇ।
ਖੜਾਉਣ ਨੂੰ ਥਾਂ ਨਹੀਂ ਹੁਣ। ਹਾਂ, ਉਹ ਭੰਨ ਕੇ ਜੇ ਹਨਾ। ਹੁਣ ਬਸ ਫਿਰ ਵੀਡੀਓ ਦਾ ਕੰਮ ਉੱਥੇ ਹੀ ਰਹਿ ਜੂ ਆਪ।
ਹਾਂ, ਮੈਂ ਤਾਂ ਕਰ ਦੂੰ ਕਿ ਹਜੇ ਆਉਂਦਾ ਹੈ। ਉਹ ਕੀ ਹੁਣੀ ਅੱਜ ਸੋਨੀ ਕੀ।
ਹਾਂ, ਉਹ ਤਾਂ ਫਿਰ ਨੇਰੇ ਸਵੇਰੇ ਆਊਗਾ।
ਹਾਂ, ਉਹਦਾ ਕੀ ਪਤਾ ਹੈ, ਉਹਦਾ ਪੰਜ ਮਿੰਟਾਂ ਦਾ ਕੰਮ ਹੈ, ਕੱਲ ਨੂੰ ਘਲਾ ਦੂੰ ਕੋਲਾ ਉਹ ਤੋਂ।
ਹੋਰ ਸੀਮੈਂਟ ਤਾਂ ਆਪਣੇ ਉਹ ਚ ਪਿਆ ਹੈਗਾ, ਕੌਲਾ ਭੰਨਣਾ ਪਊਗਾ।
ਹੂੰ। ਹੋਰ ਫਿਰ ਟੱਕਾ ਤਾਂ ਉੱਤੇ ਪੱਕੇ ਥਾਂ ਵੀ ਢਕਾਂਗੇ,
ਫਿਰ ਗੱਡੀ ਦਾ ਕਾਵਰ ਵੀ ਨਹੀਂ ਹੈਗਾ,
ਕਵਰ ਕਵਰ ਲਿਆਉਣਾ ਪਊਗਾ।
ਦੋ ਜੋੜਾ ਜੂੜਾ ਪਾਉਣਾ ਪਊ ਉੱਤੇ ਕੋਈ ਚਾਦਰ ਚੂਦਰ ਹਨਾ।
ਹੂੰ ਹੂੰ।
ਬੈੱਡ ਵਾਲੀਆਂ ਦੋ ਚਾਦਰਾਂ ਪਾ ਦਾਂਗੇ, ਉਹ ਵੱਡੀਆਂ ਹੋਣਗੀਆਂ, ਇੱਕ ਨਾਲ ਤਾਂ ਸਰਨਾ ਨੀ। ਤੜਕੇ ਗੁਰਦੁਆਰੇ ਫਿਰ ਅਰਦਾਸ ਉਹ ਵੀ ਫੜਾ ਕੇ ਆਉਣੀ ਰਸਤ ਦੇਗ ਦੀ,
ਬੀਬੀ ਨਹੀਂ ਆਈ ਹਜੇ।
ਹੋਰ ਦੇਗ ਦੀ ਰਸਤ ਵੀ ਫੜਾ ਕੇ ਆਉਣੀ ਹੈਗੀ।
ਚੱਲ ਮੈਂ ਫੜਾਇਆ ਹੂੰ।
ਹੁਣ ਫਿਰ ਨੇਰੇ ਫੜਾ ਕੇ ਆਈ ਤੂੰ। ਹੁਣ ਫਿਰ ਮੈਂ ਤਾਂ ਹੁਣ ਧਾਰਾਂ ਧੁਰਾਂ ਚੋ ਕੇ ਮਾਲ ਪਟੂ ਦਾ ਕਰਕੇ ਫੇਰ ਰਸਤ ਫੜਾਈ ਜਾਊ। ਬਾਪਾ ਤਾਂ ਨਹੀਂ ਅੱਜ ਕਿਹਦੀ ਵਾਰੀ ਬੋਲੇ ਸੀ ਬਾਬਾ, ਫਿਰ ਵਾਰੀ ਅੱਜ ਪਰਸੋਂ ਨੂੰ ਕਰ ਦੂ ਹੈ।
ਬਾਰੀ ਤਾਂ ਫੇਰ ਕਰ ਦੂ ਉਹ ਆਪੇ, ਆਪੇ ਕਰ ਦੂ।
ਹੋਰ ਕੱਲ ਨੂੰ ਤੜਕੇ ਆਪਣੀ ਹੋ ਜੂਗੀ, ਜੇ ਦੋ ਘਰਾਂ ਦੀ ਕਰਨੀ ਹੋਊ ਦੋ ਘਰਾਂ ਦੀ ਕਰਨੀ ਪਊ।
ਹੂੰ।
ਅੱਜ ਪਤਾ ਨਹੀਂ ਕਿਹਦੀ ਵਾਰੀ ਬੋਲਿਆ ਸੀ ਬਾਬਾ ਦੇਖਦੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਆਪਾਂ ਅੱਜ ਹੋ ਗਿਆ ਧਾਰਾਂ ਨੂੰ ਕਵੇਲਾ ਸੁੱਖ ਨਾਲ ਹਨਾ, ਗੱਡੀ ਦੇ ਚਾਅ 'ਚ ਅਹ ਸੁੱਖ ਨਾਲ ਹੀ ਕਾਣ ਗੁਆਂਢ ਸਾਰਾ ਦੇਖ ਕੇ ਗਿਆ। ਧੰਨਵਾਦ ਸਭ ਦਾ ਜਿਹੜੇ ਨਾਲ ਚਾਅ ਕਰਿਆ, ਖੁਸ਼ੀ ਕਰੀ ਹੈ, ਵਧਾਈਆਂ ਦਿੱਤੀਆਂ ਨੇ ਹਨਾ। ਸਾਰਿਆਂ ਨੂੰ ਤਹਿ ਦਿਲੋਂ thank you, ਧੰਨਵਾਦ।
ਮੈਚ ਦੇਖ ਮੈਂ ਕਰਾਂ।
ਜਿਨ੍ਹਾਂ ਦੇ ਨਹੀਂ ਹੈਗੀ ਗੱਡੀ, ਵਾਹਿਗੁਰੂ ਗੱਡੀ ਦਵਾਵੇ, ਜਿਵੇਂ ਮੇਰੀ ਵਾਹਿਗੁਰੂ ਨੇ ਸੁਣੀ ਆ, ਸਭ ਦੀ ਸੁਣੇ। ਤੇ ਚਲੋ ਜੀ, ਬਾਬਾ ਲੱਗ ਗਿਆ ਰਹਿਰਾਸ ਦਾ ਪਾਠ ਕਰਨ, ਆਪਾਂ ਜਰਕ ਜਰਕ ਕੰਮ ਕਰਕੇ ਦੇਗ ਦੀ ਰਸਤ ਵੀ ਗੁਰਦੁਆਰਾ ਸਾਹਿਬ ਫੜਾ ਕੇ ਆਉਣੀ ਆ। ਸਰਦਾਰ ਜੀ ਆਪਦੇ ਘਰ ਰਹਿੰਦੇ ਕੰਮ ਕਰਦੇ ਨੇ, ਹਜੇ ਵੀਡੀਓ ਐਡਿਟ ਪਈ ਆ ਕਰਨ ਵਾਲੀ ਤੇ ਹੋਰ ਕੰਮ ਬਹੁਤ ਸਾਰੇ ਪਏ ਨੇ। ਚਲੋ ਜੀ, ਮਿਲਾਂਗੇ ਕੱਲ ਨੂੰ ਨਵੇਂ ਬਲੌਗ ਨਾਲ, ਚਾਈ ਚਾਈ ਖੁਸ਼ੀ ਖੁਸ਼ੀ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ।